Shiromani Akali Dal ਦੇ ਪ੍ਰਧਾਨ sukhbir singh badal ਦੇ ਵੱਲੋਂ ਅੱਜ ਅਹਿਮ meeting ਰੱਖੀ ਗਈ ਹੈ, ਜਿੱਥੇ sukhbir singh badal SGPC ਅਤੇ BC wing ਦੇ ਨਾਲ ਅੱਜ meeting ਕਰਨਗੇ। ਜ਼ਿਕਰਯੋਗ ਹੈ ਕਿ sukhbir singh badal ਦੇ ਵੱਲੋਂ ਕੱਲ ਇਸਤਰੀ ਵਿੰਗ ਦੇ ਨਾਲ ਵੀ meeting ਕੀਤੀ ਗਈ ਸੀ, ਜਿਸ ਦੇ ਵਿੱਚ ਇਸਤਰੀ ਵਿੰਗ ਨੂੰ ਮਜ਼ਬੂਤ ਕਰਨ ਦੀ ਗੱਲ ਆਖੀ ਗਈ ਸੀ ਅਤੇ ਇਸੇ ਮੁੱਦੇ ਦੇ ਉੱਤੇ ਚਰਚਾ ਕੀਤੀ ਗਈ ਸੀ। ਬੀਤੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਗੀ ਧਿਰ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਮੁਆਫੀ ਵੀ ਮੰਗੀ ਗਈ ਸੀ। ਤਾਂ ਇਸੇ ਮੁੱਦੇ ਦੇ ਉੱਤੇ ਹੋਰ ਜਾਣਕਾਰੀ ਲਵਾਂਗੇ, ਸਾਡੇ ਨਾਲ ਫੋਨ ਕਾਲ ਦੇ ਉੱਤੇ ਸੁੱਚਾ ਸਿੰਘ ਛੋਟੂਪੁਰ ਜੀ ਜੁੜ ਚੁੱਕੇ ਨੇ। ਸੁੱਚਾ ਜੀ, sukhbir singh badal ਦੇ ਵੱਲੋਂ ਅੱਜ SGPC ਦੇ ਨਾਲ meeting ਰੱਖੀ ਗਈ ਹੈ। ਕੀ ਲੱਗਦਾ ਹੈ ਕਿ ਆਖਰ ਜੋ ਸਿਨੈਰੀਓ ਬਣਿਆ ਸੀਗਾ ਕਿ ਬਾਗੀ ਧਿਰ ਦੇ ਵੱਲੋਂ ਜੋ ਹੈ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ ਜਾਂਦੀ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਇਸ meeting ਦੇ ਵਿੱਚ ਉਸ ਮੁੱਦੇ ਨੂੰ ਲੈ ਕੇ ਕੋਈ ਗੱਲਬਾਤ ਹੋਏਗੀ?
ਦੇਖੋ ਬੇਟੇ, ਉਹਨਾਂ ਦੀ meeting 'ਚ ਕੀ ਹੁੰਦਾ ਇਹ ਤਾਂ ਸਾਨੂੰ ਨਹੀਂ ਪਤਾ, ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਸਾਰੀ ਕੌਮ ਦੀ ਸਾਂਝੀ ਕਮੇਟੀ ਆ।
ਜੀ। ਜੀ।
ਠੀਕ ਆ, sukhbir Akali Dal ਦਾ ਪ੍ਰਧਾਨ ਸੀ, ਉਹਨੇ ਟਿਕਟਾਂ ਦਿੱਤੀਆਂ ਹੋਣਗੀਆਂ ਨਾ ਬਣਾਏ ਹੋਣਗੇ ਪਰ ਮਰਯਾਦਾ ਤੇ ਇਹ ਕਹਿੰਦੀ ਸੀ ਵੀ ਉਹਨੂੰ ਆਣ ਕੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਅੰਮ੍ਰਿਤਸਰ ਮਿਲਣਾ ਚਾਹੀਦਾ ਸੀ, ਨਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਤੁਸੀਂ ਚੰਡੀਗੜ੍ਹ ਸੱਦੋ।
ਜੀ। ਜੀ। ਜੀ।
ਹਾਂਜੀ, ਇਹ ਤਾਂ ਫਿਰ ਅਸੂਲਾਂ ਦੇ ਉਲਟ ਗੱਲ ਆ, ਕਿਉਂਕਿ ਅਸੀਂ ਤਾਂ ਰੋਜ਼ ਕਹਿੰਦੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਲੋਕਾਂ ਦੀ ਸਾਂਝੀ ਆ, ਹਰ ਤਰ੍ਹਾਂ ਦੇ ਸਿੱਖ ਨੇ ਇਹ 'ਚ ਹਿੱਸਾ ਲਿਆ ਹੁੰਦਾ।
ਜੀ।
ਬਾਕੀ ਉਹਦੀ ਸੋਚ ਆ ਜੀ, ਉਹਨੂੰ ਆਪਾਂ ਕੀ ਕਹਿ ਸਕਦੇ ਹਾਂ।
ਜੀ।
ਹਾਂਜੀ।
ਕੀ ਤੁਹਾਨੂੰ ਲੱਗਦਾ ਹੈ ਕਿ SGPC Shiromani Akali Dal ਦੇ ਇਸ਼ਾਰੇ ਦੇ ਉੱਤੇ ਚੱਲਦੀ ਹੈ?
ਦੇਖੋ, ਮੈਂ ਨਾ ਵੀ ਕਵਾਂ ਤੇ ਜਦੋਂ ਪ੍ਰਧਾਨ ਸੱਦਦਾ ਵਾ ਉੱਥੇ ਤੇ ਇਹ ਜਾਂਦੇ ਆ ਤੇ ਉਹਦਾ ਮਤਲਬ ਤੇ ਇਹੋ ਨਿਕਲਦਾ ਨਾ।
ਜੀ। ਜੀ।
ਹਾਂ, ਅਦਰਵਾਈਜ਼ ਤਾਂ ਚਾਹੀਦਾ ਤੇ ਇਹ ਆ ਵੀ ਧਰਮ ਜਿਹੜਾ ਉੱਪਰ ਹੁੰਦਾ ਵਾ, ਇਹਨੂੰ ਆਪ ਜਾ ਕੇ ਉਹਨਾਂ ਨੂੰ ਉੱਥੇ ਮਿਲਣਾ ਚਾਹੀਦਾ ਸੀ, ਬਜਾਏ ਇਹਨਾਂ ਨੂੰ ਉੱਥੇ ਸੱਦਦਾ।
ਜੀ।
ਹਾਂਜੀ, ਬਾਕੀ ਜਦੋਂ ਦੇ ਹੁਣ ਇਹਨਾਂ ਨੇ ਜਿਨ੍ਹਾਂ ਨੂੰ ਨਾਰਾਜ਼ ਕਹਿੰਦੇ ਆ ਜਾਂ ਕਿ ਬਾਗੀ ਕਹਿੰਦੇ ਆ, ਉਹਨਾਂ ਨੇ ਤਾਂ ਇਹ ਸੋਚਿਆ ਵੀ ਜੋ ਪਿਛਲੇ ਸਮੇਂ ਦੇ ਵਿੱਚ 10 ਸਾਲਾਂ ਦੇ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਥੱਲੇ ਡਿੱਗਿਆ, ਇੱਕ ਇੱਕ ਹਲਕੇ 'ਚ 5-5 7-7 ਹਜ਼ਾਰ ਵੋਟ ਪਈ ਆ, ਤੇ ਉਹਦੇ ਲਈ ਤਾਂ ਸਾਰਿਆਂ ਬੰਦਿਆਂ ਨੂੰ ਚਿੰਤਾ ਕਰਨੀ ਚਾਹੀਦੀ ਆ, ਇਹਨੂੰ ਖੁਦ ਵੀ ਚਿੰਤਾ ਕਰਨੀ ਚਾਹੀਦੀ ਆ ਵੀ ਇਹ ਇੰਨਾ ਆਪਣਾ ਗ੍ਰਾਫ ਕਿਉਂ ਡਿੱਗਿਆ ਵਾ ਤੇ ਆਪਾਂ ਕਿਵੇਂ ਸਰਵਾਈਵ ਕਰਾਂਗੇ ਦੁਬਾਰਾ।
ਜੀ। ਜੀ। ਜੀ।
ਅਸੀਂ ਚੌਥੇ ਪੰਜਵੇਂ ਨੰਬਰ ਤੇ ਆ ਗਏ ਆ, 10 ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ।
ਜੀ। ਜੀ।
ਤੇ ਉਹਨਾਂ ਦਾ ਫਿਰ ਵੀ ਚਲੋ ਸੋਚਿਆ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇਹ ਸਾਡਾ ਗੁਨਾਹ ਹੈ ਤਾਂ ਪਾਰਟੀ ਪ੍ਰਧਾਨ ਇਕੱਲੇ ਦੇ ਵਨ ਮੈਨ ਹੀ ਸੀ, ਜਿਸ ਤਰ੍ਹਾਂ ਪ੍ਰਧਾਨ ਕਹਿੰਦਾ ਵੀ ਮੈਂ ਇਹਨਾਂ ਨੂੰ ਆਹ ਦਿੱਤਾ, ਆਹ ਦਿੱਤਾ, ਇਹਨਾਂ ਨੇ ਸਾਰਾ ਕੁਝ ਲਿਆ। ਇਹ ਤਾਂ ਸੋਚ ਜਦੋਂ ਕੰਮ ਕਰਦੇ ਪਾਰਟੀ ਦੇ ਵਿੱਚ ਸਾਰੇ ਇੱਕੋ ਜਿਹੇ ਹੁੰਦੇ ਆ।
ਜੀ।
ਜੇ ਕੋਈ ਬੰਦਾ ਇਹ ਕਹੇ ਵੀ ਸਾਰਾ ਕੁਝ ਮੇਰੇ ਕਰਕੇ ਹੀ ਸਾਰਾ ਕੁਝ ਹੋ ਰਿਹਾ ਸੀ, ਉਹ ਗਲਤ ਸੀ।
ਤਾਂ ਹੁਣ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਗਲਤੀਆਂ ਹੋਈਆਂ, ਪ੍ਰਧਾਨ ਨੇ ਜਦੋਂ ਫੈਸਲੇ ਕੀਤੇ ਆ ਸਾਨੂੰ ਉਹਦੇ ਨਾਲ ਸਹਿਮਤੀ ਨਹੀਂ ਸੀ ਰੱਖਣੀ ਚਾਹੀਦੀ, ਅਸੀਂ ਚੁੱਪ ਰਹੇ ਹਾਂ, ਤੁਹਾਡਾ ਗੁਨਾਹ ਵਾ।
ਜੀ।
ਇਹਨਾਂ ਨੇ ਆਪਣਾ ਗੁਨਾਹ ਜਿਹੜਾ ਐਡਮਿਟ ਕੀਤਾ ਵਾ, ਅਕਾਲ ਤਖਤ ਸਾਹਿਬ ਤੇ ਨਿਮਰਤਾ ਨਾਲ ਗਏ ਆ ਤੇ ਅਸੀਂ ਬਰਗਾੜੀ ਵਾਲੇ ਮਸਲੇ 'ਚ, ਉਹ ਸਰਸੇ ਵਾਲੇ ਸਾਧ ਵਾਲੇ ਮਸਲੇ 'ਚ ਅਕਾਲ ਤਖਤ ਦੇ ਜਥੇਦਾਰ ਨੇ ਉਸ ਵੇਲੇ ਦੇ ਜੋ ਹੁਕਮ ਦਿੱਤੇ ਤੇ ਅਸੀਂ ਉੱਥੇ ਚੁੱਪ ਰਹੇ ਹਾਂ, ਤੇ ਚੁੱਪ ਰਹਿਣਾ ਵੀ ਸਾਡਾ ਗੁਨਾਹ ਸੀਗਾ, ਤੇ ਅਸੀਂ ਆਪਣਾ ਕਸੂਰ ਮੰਨਦੇ ਹਾਂ।
ਜੀ। ਜੀ।
ਔਰ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਜੋ ਸਭ ਤੋਂ ਸਾਡੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਵਾ, ਉਹਦੇ ਅੱਗੇ ਉਹ ਪੇਸ਼ ਹੋਏ। ਉਹਨਾਂ ਨੇ ਕਿਹਾ ਵੀ ਜੋ ਤੁਸੀਂ ਸਾਨੂੰ ਸਾਡੇ ਗੁਨਾਹ ਦੀ ਸਜ਼ਾ ਬਣਦੀ ਆ ਸਾਨੂੰ ਦਿਓ, ਸਾਨੂੰ ਤਨਖਾਹ ਲਾਉਣੀ ਆ ਲਾਓ, ਅਸੀਂ ਹਾਜ਼ਰ ਹਾਂ ਤੁਹਾਡੇ ਕੋਲ।
ਜੀ।
ਸਾਡੇ ਮਨ ਤੇ ਬੋਝ ਸੀਗਾ। ਤਾਂ ਉਹ ਮਹਿਸੂਸ ਕਰਦੇ ਆ ਵੀ ਇਹ ਜਿਹੜੀ ਸਾਰੀਆਂ ਗੱਲਾਂ ਨਾ ਵਾਪਰੀਆਂ ਹੁੰਦੀਆਂ ਤਾਂ ਅੱਜ ਕੌਮ ਦੀ ਇਹ ਇੰਨਾ ਗ੍ਰਾਫ ਥੱਲੇ ਨਹੀਂ ਸੀ ਜਾਣਾ ਅਕਾਲੀ ਦਲ ਦਾ ਜਿੰਨਾ ਚਲਾ ਗਿਆ।
ਜੀ ਸੁੱਚਾ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਿਛਲੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦਾ ਗ੍ਰਾਫ ਕੁਝ ਹੋਰ ਸੀ, ਪਰ ਕੀ ਸਮਝਦੇ ਹੋ ਕਿ ਅਕਾਲੀ ਦਲ ਦਾ ਗ੍ਰਾਫ ਜੋ ਨੀਚੇ ਆ ਰਿਹਾ, ਆਖਰ ਉਹਦੀ ਮੁੱਖ ਵਜ੍ਹਾ ਕੀ ਸਮਝਦੇ ਹੋ?
ਤੇ ਮੁੱਖ ਮੁੱਦਾ ਤਾਂ ਬੜੇ ਸਾਰਿਆਂ ਨੂੰ ਪਤਾ ਹੀ ਆ ਵੀ ਬਰਗਾੜੀ ਮੁੱਖ ਮੁੱਦਿਆਂ ਚੋਂ ਆ, ਸਰਸੇ ਵਾਲੇ ਸਾਧ ਦੀ ਮਾਫੀ ਮੁੱਖ ਮੁੱਦਿਆਂ ਚੋਂ ਆ।
ਜੀ। ਜੀ।
ਇਹ ਸਾਰੀਆਂ ਗੱਲਾਂ ਸਮੇਂ-ਸਮੇਂ ਤੇ ਜਦੋਂ ਤੁਸੀਂ ਉਹਨਾਂ ਲੋਕਾਂ ਨੂੰ ਪੁਲਿਸ ਦਾ ਅਫਸਰ ਲਾਇਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਸੀ, ਜਿਸ ਤਰ੍ਹਾਂ ਆਲਮ ਸੀ, ਸੈਣੀ ਸੀ, ਤਾਂ ਉਹ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਕਾਰਨ ਬਣੀਆਂ ਨੇ ਅਕਾਲੀ ਦਲ ਦੇ ਗ੍ਰਾਫ ਨੂੰ ਥੱਲੇ ਸੁੱਟਣ ਦਾ।
ਜੀ। ਸੁੱਚਾ ਜੀ, ਕੀ ਸਮਝਦੇ ਹੋ? ਮੈਨੂੰ ਲੱਗਦਾ ਫੋਨ ਕੱਟ, ਹਾਂਜੀ, ਸੌਰੀ।
ਹਾਂਜੀ ਹਾਂਜੀ।
ਸੁੱਚਾ ਸਿੰਘ ਜੀ, ਕੀ ਸਮਝਦੇ ਹੋ ਕਿ ਜਿਵੇਂ ਇੱਕ ਬਾਗੀ ਧਿਰ ਹਨਾ ਕਿਹਾ ਜਾਂਦਾ ਹੈ ਕਿ ਜੋ ਅਗੇਂਸਟ ਜਾ ਰਹੇ ਨੇ, ਤਾਂ ਕੀ ਲੱਗਦਾ ਹੁਣ ਸ਼੍ਰੋਮਣੀ ਅਕਾਲੀ ਦਲ, sukhbir badal ਅਤੇ ਬਾਗੀ ਧਿਰ ਦੀ ਅੱਡ ਅੱਡ ਕੀ ਦੋ ਪਾੜ ਹੋਏਗੀ ਪਾਰਟੀ?
ਹਾਂ। ਉਹ ਵੇਖੋ ਨੀ, ਕੋਸ਼ਿਸ਼ ਤੇ ਜਿੰਨੇ ਪੰਥ ਹਿਤੈਸ਼ੀ ਆ ਸਾਰਿਆਂ ਨੂੰ ਕੋਸ਼ਿਸ਼ ਤੇ ਇਹ ਕਰਨੀ ਚਾਹੀਦੀ ਹੈ ਵੀ ਇਹਨਾਂ ਨੂੰ ਵੀ ਬਾਗੀ ਨਹੀਂ ਕਹਿਣਾ ਚਾਹੀਦਾ, ਕਿਉਂਕਿ ਇਹ ਤਾਂ ਬਾਗੀ ਤਾਂ ਉਹ ਹੁੰਦਾ ਜਿਹੜਾ ਅਕਾਲ ਤਖਤ ਤੋਂ ਬਾਗੀ ਹੋਏ, ਜਿਹੜਾ ਆਪਣੇ ਫੈਸਲਿਆਂ ਤੋਂ ਪਿੱਛੇ ਮੁੜੇ।
ਜੀ। ਜੀ।
ਇਹ ਤਾਂ ਅਕਾਲ ਤਖਤ ਨੂੰ ਸਮਰਪਿਤ ਆ।
ਜੀ। ਜੀ।
ਇਹਨਾਂ ਦੇ ਜਾ ਕੇ ਜਿੰਨਾ ਇਹਨਾਂ ਦਾ ਗੁਨਾਹ ਸੀ ਉਹਦੇ ਤੋਂ ਵੱਧ ਇਹਨਾਂ ਨੇ ਜਾ ਕੇ ਤਰਲਾ ਮਾਰਿਆ ਵੀ ਜੋ ਸਾਡੀ ਸਜ਼ਾ ਬਣਦੀ ਆ ਦਿਓ। ਤੇ ਮੇਨ ਜ਼ਿੰਮੇਵਾਰ ਤਾਂ ਪਾਰਟੀ ਪ੍ਰਧਾਨ ਹੁੰਦਾ।
ਜੀ। ਜੀ।
ਜਦੋਂ ਜਿੱਤ ਹੁੰਦੀ ਆ ਪਾਰਟੀ ਦੀ ਚੰਗੇ ਫੈਸਲਿਆਂ ਕਰਕੇ ਤੇ ਪਾਰਟੀ ਦੇ ਪ੍ਰਧਾਨ ਨੂੰ ਉਹਦਾ ਕ੍ਰੈਡਿਟ ਜਾਂਦਾ, ਤੇ ਜਦੋਂ ਪਾਰਟੀ ਡਾਊਨ ਜਾਂਦੀ ਆ ਉਹ ਡਿਸਕ੍ਰੈਡਿਟ ਵੀ ਉਹਨੂੰ ਮਿਲਦਾ।
ਜੀ।
ਤਾਂ ਇਸ ਕਰਕੇ ਇਹ ਨਹੀਂ ਕਹਿਣਾ ਚਾਹੀਦਾ ਵੀ ਬਾਗੀ ਤੇ ਦੂਜੇ, ਬਾਕੀ ਇਹ ਜ਼ਰੂਰ ਆ ਵੀ ਇਹ ਇਕੱਠੇ ਹੋ ਜਾਣਗੇ, ਚੰਗੇ ਰਹਿਣਗੇ। ਕੋਈ ਤੀਜੀ ਧਿਰ ਕੋਈ ਕਾਮਨ ਬੰਦਾ, ਕੋਈ ਵਧੀਆ ਬੰਦਾ। ਤੇ ਚੇਂਜ ਤਾਂ ਕੁਦਰਤ ਦਾ ਅਸੂਲ ਆ, ਚੇਂਜ ਹਰ ਪਾਰਟੀ 'ਚ ਆਉਂਦੀ ਆ। ਕੋਈ 5 ਸਾਲਾਂ ਬਾਅਦ ਬਦਲਦੇ ਆ, ਕੋਈ 10 ਸਾਲਾਂ ਬਾਅਦ ਬਦਲਦੇ ਆ।
ਜੀ।
ਆਪਣੇ ਪਾਰਟੀ ਦੇ ਪਰੰਪਰਾਵਾਂ ਨਾਲ ਇੱਥੇ ਤੇ ਕੁਰਬਾਨੀਆਂ ਭਰਿਆ ਇਤਿਹਾਸ ਆ। ਜਿਹੜਾ ਬੰਦਾ ਸੈਕਰੀਫਾਈਸ ਕਰਦਾ ਉਹਦਾ ਸਗੋਂ ਸਤਿਕਾਰ ਜ਼ਿਆਦਾ ਹੁੰਦਾ, ਜਿਹੜਾ ਅਹੁਦਿਆਂ ਨੂੰ ਚੰਬੜਦਾ ਵਾ ਉਹਦਾ ਲੋਕ ਸਤਿਕਾਰ ਨਹੀਂ ਬਹੁਤਾ ਕਰਦੇ।
ਜੀ। ਜੀ।
ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਕੋਈ ਦੋ ਅਕਾਲੀ ਦਲ ਜਾਂ ਕੋਈ ਅਸੀਂ ਪ੍ਰਧਾਨਗੀ ਵਾਸਤੇ ਤੁਰੇ ਫਿਰਦੇ ਆ, ਕੋਈ ਪ੍ਰਧਾਨਗੀ ਵਾਸਤੇ ਨਹੀਂ ਤੁਰਿਆ ਫਿਰਦਾ। ਬਾਕੀ ਸਭ ਲੋਕ ਇਹ ਕੌਮ ਵਾਸਤੇ ਚਿੰਤਤ ਆ ਵੀ ਕੋਈ ਸਾਂਝਾ ਬੰਦਾ, ਕਾਮਨ ਬੰਦਾ, ਕੋਈ ਚੰਗਾ ਬੰਦਾ ਪਾਰਟੀ ਦਾ ਪ੍ਰਧਾਨ ਬਣੇ ਤੇ ਪਾਰਟੀ ਮਜ਼ਬੂਤ ਹੋਵੇ।
ਜੀ। ਜੀ।